ਮੰਨਾ ਦਾ ਪਹੁੰਚਣ ਤੇ ਇੱਥੇ ਕੀ ਮਾਮਲਾ ਕੀ ਆ ਸਾਰਾ?
ਗੋਲਨ ਜੀ, ਇਹਨੂੰ ਅਹ, ਅਸੀਂ ਵਿਰੋਧ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ, ਕਿਉਂਕਿ ਮਨਜੀਤ ਸਿੰਘ ਮੰਨਾ ਵੱਲੋਂ ਟਿਕਟ ਲੜੀ ਜਾ ਰਹੀ ਹਲਕਾ ਖਡੂਰ ਸਾਹਿਬ ਦੇ ਵਿੱਚ। ਉਹ ਅੱਜ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਰਿਹਾ ਹੈ ਤੇ ਅੱਜ ਹਲਕਾ ਖੇਮਕਰਨ ਦੇ ਵਿੱਚ ਆਇਆ ਸੀ। ਭਿੱਖੀਵਿੰਡ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਸਾਡੇ ਸਵਾਲਾਂ ਤੋਂ ਭੱਜ ਚੁੱਕੇ, ਭਗੌੜੇ ਹੋ ਚੁੱਕੇ ਨੇ। ਕਿਉਂਕਿ ਅਸੀਂ ਹੁਣ ਇਹ ਪੁੱਛਣਾ ਚਾਹੁੰਦੇ ਆ ਕਿ ਤੇਰਾਂ ਮਹੀਨੇ ਤੁਸੀਂ ਦਿੱਲੀ ਦੇ ਵਿੱਚ ਬਿਠਾ ਕੇ ਰੱਖਿਆ, ਸਾਢੇ ਸੱਤ ਸੌ ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ। ਅੱਜ ਸਾਡੇ ਇੱਕ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਰਡਰਾਂ ਨੂੰ, ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ, ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਜਿਹੜੇ ਸਾਡੇ ਜਿਹੜੇ ਸਾਡੇ ਵੀਰਾਂ ਦੇ ਤੇ ਤਸ਼ੱਦਦ ਕੀਤਾ, ਟਰਾਲੀਆਂ ਟਰੈਕਟਰ ਤੋੜ ਭੰਨ ਕੀਤੀ ਇਹਨਾਂ ਨੇ, ਇੱਕ ਸਾਡੇ ਕਿਸਾਨ ਸ਼ੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ, ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਵਾਲ ਜਵਾਬ ਕਰਨੇ ਸੀਗੇ। ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ 'ਚ ਐਂਟਰ ਨਹੀਂ ਹੋਣ ਦਿਆਂਗੇ, ਕਿਉਂਕਿ ਦਿੱਲੀ ਸਾਡਾ ਰਾਈਟ ਬਣਦਾ ਵਾ, ਸਾਡੀ ਰਾਜਧਾਨੀ ਆ, ਤੇ ਇਹ ਆਪਦੀਆਂ ਵੋਟਾਂ ਲੈਣ ਤੇ ਹਲਕਿਆਂ ਦੇ ਵਿੱਚ ਆ ਜਾਂਦੇ ਆ, ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵਾ ਇੱਥੇ ਘੇਰ ਕੇ ਤੇ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ, ਸਾਡੇ ਸਵਾਲਾਂ ਤੋਂ ਭਗੌੜਾ ਹੋ ਚੁੱਕਾ ਮੰਨਾ।
ਤੇ ਭਾਜਪਾ ਦੇ ਐਮਪੀ ਜਿਹੜਾ ਖੜਾ ਵਾ, ਉਹ ਆਇਆ ਸੀ, ਉਹਦੀ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਹੈ ਸਾਰਾ?
ਉਹਦਾ ਜੀ ਵਿਰੋਧ ਅਸੀਂ ਬੀਜੇਪੀ ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਆ ਦਿੱਲੀ। ਅਸੀਂ ਦਿੱਲੀ ਨੂੰ ਕੂਚ ਕ- ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤਿਆਂ ਦੇ ਵਿੱਚ ਬੈਰੀਕੇਡ ਲਾ ਕੇ ਤੇ ਰੋਕਿਆ ਗਿਆ, ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕੀ? ਗੋਲੀਆਂ। ਜਦ ਕਿ ਆਪਣੇ ਦੇਸ਼ ਦੇ ਵਿੱਚ ਇਹ ਅਲਾਊਡ ਹੀ ਨਹੀਂ, ਕਿਸੇ ਵੀ ਆਲ ਵਰਲਡ ਦੇ ਵਿੱਚ ਕਾਨੂੰਨ ਹੈ ਵੀ ਆਪਦੇ ਦੇਸ਼ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ ਜਾ ਸਕਦੀਆਂ। ਇਹਨਾਂ ਅੱਥਰੂ ਗੈਸ ਵੀ ਸੁੱਟੇ, ਲਾਊਡ ਟੈਂਕਰ ਵੀ ਸਾਡੇ ਤੇ ਸੁੱਟੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ। ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਕੀਤਾ ਹੈ, ਸਾਨੂੰ ਉਹ ਉਹਦੇ ਵਿੱਚ ਇਹਨਾਂ ਕੀ ਕੀਤਾ ਹੈ, ਸਾ- ਉਹਦਾ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਸਾਨੂੰ ਐਮਐਮਸੀ ਕਹਿ ਕੇ ਉਹ ਤੋਂ ਮੁੱਕਰ ਗਏ ਆ। ਇਹ ਕੀ ਇਹ ਸਰਕ ਥੁੱਕ ਜੱਟ ਸਰਕਾਰ ਹੈ। ਇਸ ਕਰਕੇ ਅਸੀਂ ਆਪਣੇ ਹੱਕ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ। ਇਹ ਵੇਖੋ, ਦਸ ਸਾਲ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਕੇ ਤੇ ਇਹਨੇ ਐਸ਼ ਪ੍ਰਸਤੀਆਂ ਕੀਤੀਆਂ, ਅੱਜ ਬੀਜੇਪੀ ਦੇ ਵਿੱਚ ਚਲਾ ਗਿਆ। ਤੇ ਇਹ ਦੱਸੋ, ਇਹ ਕੋਈ ਨਿਆਂ ਵਾ ਸਾਡੇ ਵਾਸਤੇ? ਸਾਨੂੰ ਹਰੇਕ ਪਬਲਿਕ ਵਾਸਤੇ ਅਸੀਂ ਨਿਆਂ ਮੰਗ ਰਹੇ, ਸਾਨੂੰ ਨਿਆਂ ਹੋਣਾ ਚਾਹੀਦਾ, ਪਰ ਇਹ ਕੋਈ ਨਿਆਂ ਨਹੀਂ ਸਾਨੂੰ ਦੇ ਰਹੇ।
ਜਿਹੜਾ ਤੁਸੀਂ ਰੋਸ ਕਰ ਰਹੇ, ਸਿਰਫ ਆਪਣੇ ਜਵਾਬਾਂ ਵਾਸਤੇ ਕਰ ਰਹੇ ਜਾਂ ਕਿ ਜਵਾਬ ਲੈਣ ਵਾਸਤੇ?
ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ, ਸਾਨੂੰ ਜਵਾਬ ਦੇਣ, ਇਹਨਾਂ ਕੀ ਕੀਤਾ, ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ। ਸ਼ੁਭ ਕਰਨ ਦੇ ਸ਼ੁਭ ਕਰਨ ਦੇ ਜੇ ਅਸਥੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਕਿਸਾਨਾਂ ਆਗੂਆਂ ਨੂੰ ਇਹਨਾਂ ਜੇਲ੍ਹਾਂ 'ਚ ਬੰਦ ਕਰ ਦਿੱਤਾ। ਕਿਉਂ ਕਰ ਦਿੱਤਾ? ਇਹ ਸਭ ਬੀਜੇਪੀ ਦੀ ਅਹ, ਸਰਕਾਰ ਦੇ ਹੁੰਦਿਆਂ ਹੋਇਆ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈ? ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ।
ਹੁਣ ਆਏ ਜੋ ਜੇ ਦੇਖਿਆ ਜਾਵੇ ਤੇ ਕਿਸਾਨਾਂ ਵੱਲੋਂ ਵੀ ਜਿਹੜਾ ਆ ਵਿਰੋਧ ਜਿਹੜਾ ਰਸਤੇ ਦੇ ਵਿੱਚ ਕੀਤਾ ਗਿਆ ਹੈ।
ਅਸੀਂ ਤਾਂ ਅੱਜ ਇੱਥੇ ਸਾਡੇ ਵੱਡੇ ਵੀਰ ਭੁੱਲਰ ਸਾਹਿਬ, ਸਰਦਾਰ ਰੂਪ ਸਿੰਘ ਜੀ, ਉਹਨਾਂ ਵੱਲੋਂ ਸਾਰੇ ਹਲਕਾ ਖੇਮਕਰਨ ਦੀ ਸੰਗਤ ਜ਼ਿੰਮੇਵਾਰ ਬੰਦਿਆਂ ਨੂੰ ਇਕੱਠੇ ਕੀਤਾ ਸੀ ਤੇ ਸਾਨੂੰ ਹੁਕਮ ਲਾਇਆ ਸੀ ਕਿ ਆਪਾਂ ਸਭ ਤੋਂ ਪਹਿਲਾਂ ਚੋਣ ਪ੍ਰਚਾਰ ਕਰਨ ਤੋਂ ਹਲਕਾ ਖੇਮਕਰਨ ਦੇ ਵਿੱਚ ਬਹੁਤ ਹੀ ਪਵਿੱਤਰ ਧਰਤੀ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪੌਵਨ ਸਾਹਿਬ ਵਿਖੇ ਮੱਥਾ ਟੇਕਣਾ। ਅੱਜ ਅਸੀਂ ਸਾਰੇ ਹੀ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸਭਾ ਦੇ ਕਨਵੀਨਰ ਮਨਜੀਤ ਸਿੰਘ ਜੀ ਰਾਏ ਸਾਹਿਬ ਤੇ ਸਾਡੇ ਜ਼ਿਲ੍ਹੇ ਦੀ ਸਮੁੱਚੀ ਟੀਮ ਨਾਲ ਵਰਕਰ ਸਾਹਿਬਾਨ ਤੇ ਹਲਕਾ ਖੇਮਕਰਨ ਦੇ ਸਾਰੇ ਹੀ ਆਗੂ ਸਾਹਿਬਾਨ, ਅੱਜ ਅਸੀਂ ਇੱਥੇ ਨਤਮਸਤਕ ਹੋਣ ਆਏ ਹਾਂ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਆਸ਼ੀਰਵਾਦ ਲਿਆ, ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਪਾਰਟੀ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਸਿਰਫ ਸਾਡਾ ਮੇਨ ਮਕਸਦ ਇੱਥੇ ਨਤਮਸਤਕ ਹੋਣ ਦਾ ਸੀ।
ਤੇ ਜੇਕਰ ਵੇਖਿਆ ਜਾਵੇ ਤਾਂ ਪਿਛਲੇ ਐਮਪੀ ਜਿਹੜੇ ਆ, ਵਿਰੋਧ ਲਗਾਤਾਰ ਇਹੀ ਰਹਿੰਦਾ ਹੈ ਵੀ ਕੋਈ ਐਮਪੀ ਸਾਡੇ ਹਲਕੇ ਦੇ ਵਿੱਚ ਅੱਜ ਤੱਕ ਵੜਿਆ ਨਹੀਂ। ਲੱਗਦਾ ਹੈ ਵੀ ਜੇ ਤੁਸੀਂ ਜਿੱਤ ਜੇ ਵੀ ਆਉਣ ਵਾਲੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਹੱਲ ਕਰ ਸਕੋਗੇ?
ਅਸੀਂ ਤਾਂ ਸ਼ੁਰੂ ਤੋਂ ਹੀ ਜਦੋਂ ਗੁਰੂ ਨੇ ਕਿਰਪਾ ਕੀਤੀ ਆ, ਲਗਾਤਾਰ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ ਦੇ ਵਿੱਚ ਹਲਕਾ ਖਡੂਰ ਸਾਹਿਬ ਤੇ ਬਾਬਾ ਬਕਾਲਾ ਸਾਹਿਬ ਦੇ ਲੋਕਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਬੜੀ ਵੱਡੀ ਇੱਜ਼ਤ ਮਾਣ ਦਿੱਤੀ ਸੀ ਤੇ ਜੇ ਲੋਕਾਂ ਦੇ ਵਿੱਚ ਵਿਚਰਦੇ ਰਹੇ ਆ ਤਾਂ ਗੁਰੂ ਨੇ ਕਿਰਪਾ ਕੀਤੀ, ਤਿੰਨ ਵਾਰੀ ਲਗਾਤਾਰ ਉੱਥੋਂ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਨਹੀਂ ਤਾਂ ਦੂਜੀ ਵਾਰੀ ਤਾਂ ਕੋਈ ਪਿੰਡ ਦਾ ਸਰਪੰਚ ਨਹੀਂ ਬਣ ਦਿੰਦਾ ਜੀ। ਸਾਡੀ ਤਾਂ ਇਹੀ ਮਨਸ਼ਾ ਵਾ ਕਿ ਲੋਕਾਂ ਦੀ ਸੇਵਾ ਕਰਨਾ। ਜੇ ਐਮਐਲਏ ਲੋਕਾਂ ਬਣਾ ਵੀ ਦਿੱਤਾ, ਕਦੇ ਮਨ 'ਚ ਇਹ ਹਉਮੈ ਹੰਕਾਰ ਨਹੀਂ ਰੱਖਿਆ ਕਿ ਮੈਂ ਕੋਈ ਐਮਐਲਏ ਹਾਂ। ਲੋਕਾਂ ਦੇ ਸੇਵਾਦਾਰ ਬਣ ਕੇ ਰਹੇ ਹਾਂ, ਲੋਕਾਂ 'ਚ ਵਿਚਰਦੇ ਰਹੇ ਹਾਂ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਰਹੇ ਹਾਂ ਤੇ ਹੁਣ ਵੀ ਗੁਰੂ ਕਿਰਪਾ ਕਰਨ, ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਜੇ ਸਾਨੂੰ ਇਸ ਹਲਕੇ ਦੀ ਸੇਵਾ ਕਰਨ ਦਾ ਮੌਕਾ ਦੇ ਦਿੰਦੇ ਨੇ ਤੇ ਅਸੀਂ ਤਕੜੇ ਹੋ ਕੇ ਹਲਕੇ ਦੇ ਲੋਕਾਂ ਦੀ ਸੇਵਾ ਕਰਾਂਗੇ।
ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਭਿੱਖੀਵਿੰਡ ਚੌਕ ਦੇ ਵਿੱਚ, ਉਸ ਬਾਰੇ ਕੀ ਕਹਿਣਾ ਚਾਹੋਗੇ?
ਮੰਨਾ ਜੀ, ਇੱਥੇ ਜਿਹੜਾ
ਉਹ ਤਾਂ ਉਹਨਾਂ ਦੀ ਮਰਜ਼ੀ ਆ ਜੀ, ਹਰ ਇੱਕ ਨੂੰ ਆ ਕੇ ਆਪੋ ਆਪਣੀ ਗੱਲ ਕਰਨ ਦਾ, ਉਹ ਆਪ ਦਾ ਕੰਮ ਕਰੀ ਜਾਂਦੇ, ਅਸੀਂ ਆਪ ਦਾ ਕਰੀ ਜਾਂਦੇ।
ਮੰਨਾ ਜੀ, ਹਲਕਾ ਖੇਮਕਰਨ ਦੇ ਵਿੱਚ ਅੱਜ ਤੁਸੀਂ ਪਹਿਲੀ ਵਾਰ ਆਏ ਜੇ, ਜਿਹੜੇ ਬੀਜੇਪੀ ਦੇ ਮੰਡਲ ਪ੍ਰਧਾਨ ਬਣਾਏ ਨੇ, ਹਲਕਾ ਖੇਮਕਰਨ ਦੇ ਬੀਜੇਪੀ ਦੇ ਕਾਫੀ ਆਗੂ ਜਿਹੜੇ ਇਸ ਮੀਟਿੰਗ ਵਿੱਚ ਨਹੀਂ ਪਹੁੰਚ ਸਕੇ, ਰੈਲੀ ਵਿੱਚ ਨਹੀਂ ਪਹੁੰਚ ਸਕੇ, ਉਹਨਾਂ ਨੂੰ ਮੈਸੇਜ ਨਹੀਂ ਦਿੱਤਾ ਗਿਆ ਕਿ ਜਾਂ ਕਿੱਦਾਂ?
ਮੇਰੇ ਤਾਂ ਕੋਈ ਧਿਆਨ 'ਚ ਨਹੀਂ ਇਹੋ ਜਿਹੀ ਗੱਲ ਕਿ ਕੋਈ ਨਹੀਂ ਆਇਆ। ਜੇ ਕਿਸੇ ਨੂੰ ਕੋਈ ਨਹੀਂ ਆਇਆ, ਕੋਈ ਆਪ ਦਾ ਉਹਦਾ ਰੁਝੇਵਾਂ ਵੀ ਹੋ ਸਕਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਸਾਰੀ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀ ਬਹੁਤ ਵਧੀਆ ਮਿਹਨਤੀ ਇਨਸਾਨ ਨੇ, ਇਹਨਾਂ ਦੀ ਟੀਮ ਬੜੀ ਬਹੁਤ ਵਧੀਆ ਵਾ। ਅੱਜ ਹਲਕਾ ਤਰਨਤਾਰਨ ਦੇ ਵਿੱਚ ਜੇ ਬੀਜੇਪੀ ਨੂੰ ਕੋਈ ਖੜਿਆ ਕੀਤਾ ਪਿੰਡਾਂ ਦੇ ਵਿੱਚ ਤੇ ਉਹ ਸਰਦਾਰ ਹਰਜੀਤ ਸਿੰਘ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਨੂੰ ਇਹ ਸਿਹਰਾ ਜਾਂਦਾ। ਕੋਈ।